ਮਾਤਾ ਜੀ, ਕੀ ਹਾਲਾਤ ਬਣੇ ਹੋਏ ਨੇ? ਮੈਂ ਦੇਖ ਰਿਹਾ ਝੌਂਪੜੀ 'ਚ ਰਹਿਣ ਲਈ ਮਜਬੂਰ ਹੋਏ।
ਰਾਤੀ ਸਾਰੇ ਬਹਿ ਕੇ ਰਾਤ ਕੱਟੀ, ਬਹੁਤ ਜ਼ਿਆਦਾ ਮੀਂਹ ਪੈਂਦਾ ਰਿਹਾ, ਬੱਚੇ ਵੀ ਰੋਂਦੇ ਸੀ।
ਕੀ ਕਿਸ ਤਰ੍ਹਾਂ ਰੋਜੀ ਰੋਟੀ ਕਿਵੇਂ ਚੱਲ ਰਹੀ ਹੈ? ਰੋਟੀ ਪਾਣੀ ਦਾ ਇੰਤਜ਼ਾਮ ਕਿੱਥੋਂ ਹੋ ਰਿਹਾ? ਪਾਣੀ ਪਾਣੀ ਨਜ਼ਰ ਆ ਰਿਹਾ, ਤਾਂ ਕਿਵੇਂ ਆਉਣ ਜਾਣ ਦਾ ਸਾਧਨ ਹੁਣ ਕੀ ਰਹਿ ਗਏ ਨੇ ਇੱਥੋਂ ਦਾ ਹੀ?
ਨਾ, ਕੁਛ ਨਹੀਂ ਰਹਿ ਗਿਆ।
ਬਹੁਤ ਸਾਰੇ ਸਮਾਜ ਸੇਵੀ ਵੀਰ ਨੇ ਸਾਡੇ ਜਿਹੜੇ ਉਹਨਾਂ ਪਰਿਵਾਰਾਂ ਤਾਈਂ ਪਹੁੰਚ ਰਹੇ ਨੇ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਹੈ, ਤੇ ਤੁਹਾਡੇ ਤਾਈਂ ਮਦਦ ਪਹੁੰਚੀ ਹੈ?
ਬਹੁਤ ਜ਼ਿਆਦਾ ਨੁਕਸਾਨ ਹੈ, ਤੂੜੀ ਵੀ ਉਹ ਵੀ ਰੁੜ ਗਈ, ਬਹੁਤ ਜ਼ਿਆਦਾ ਨੁਕਸਾਨ ਹੈ।
ਸੋਚਿਆ ਵੀ ਨਹੀਂ ਸੀ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ, ਪਰ ਰੱਬ ਦੀ ਮਾਰ ਦੇ ਸਾਹਮਣੇ ਕਿਸੇ ਦੀ ਨਹੀਂ ਚੱਲਦੀ। ਜਿਹੜੇ ਰਾਸ਼ਨ ਲੈਣ ਵਾਲੇ ਨੇ, ਉਹਨਾਂ ਦੇ ਹਾਲਾਤ ਦੇਖ ਲਓ ਕੀ ਬਣੇ ਹੋਏ ਨੇ।
ਫਸਲ ਵੀ ਬੜਾ ਨੁਕਸਾਨ ਹੋ ਗਿਆ। ਵੇਖੋ ਕਿਦਾਂ ਸਾਰੇ ਝੋਨੇ ਪੱਕੇ ਸਾਰੇ ਨਾਸ ਹੋ ਗਏ ਆ।
ਝੌਂਪੜੀਆਂ ਬਣਾ ਕੇ ਰਹਿਣ ਵਾਸਤੇ ਮਜਬੂਰ ਹੋਏ ਪਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਮੁਸੀਬਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ On Air ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। Punjab ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਉਹਨਾਂ ਨੇ ਪਰਿਵਾਰ ਜਿਹੜੇ ਨੇ ਉਜਾੜ ਦਿੱਤੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਅਜਨਾਲੇ ਪਿੰਡ ਦੇ ਸਾਂਝੀਆਂ ਜਾ ਰਹੀਆਂ ਹਨ, ਜਿੱਥੇ ਇਹ ਪਰਿਵਾਰਾਂ ਦੇ ਪਰਿਵਾਰ ਉਜੜੇ ਹੋਏ ਨਜ਼ਰ ਆ ਰਹੇ ਨੇ। ਜਿਹੜੇ ਮਹਿਲਾਂ ਦੇ ਵਿੱਚ ਰਹਿਣ ਵਾਲੇ ਸੀ, ਉਹ ਵੀ ਅੱਜ ਝੌਂਪੜੀ ਬਣਾ ਕੇ ਰਹਿਣ ਨੂੰ ਮਜਬੂਰ ਹੋਏ ਨੇ। ਤਾਂ ਇਹ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਮਾਰ ਪਈ ਹੈ, ਹੜ੍ਹ ਦੀ ਮਾਰ ਪਈ ਹੈ, ਉਸ ਦੀ ਵਜ੍ਹਾ ਨਾਲ ਜਿਹੜੇ ਪਰਿਵਾਰਾਂ ਨੂੰ ਹੁਣ ਝੌਂਪੜੀਆਂ ਬਣਾਉਣੀਆਂ ਪੈ ਰਹੀਆਂ ਨੇ ਤੇ ਉਹਨਾਂ ਦੇ ਵਿੱਚ ਰਹਿਣ ਲਈ ਮਜਬੂਰ ਹੋਏ ਨੇ। ਤਾਂ ਇਹਨਾਂ ਦੇ ਜਿਹੜੀ ਮਿਹਨਤ ਨਾਲ ਬਣਾਏ ਹੋਏ ਜਿਹੜੇ ਸੁਪਨਿਆਂ ਦੇ ਮਹਿਲ ਸੀ, ਉਹਨਾਂ ਨੂੰ ਛੱਡਿਆ ਵੀ ਨਹੀਂ ਜਾਂਦਾ। ਇਹਨਾਂ ਹਾਲਾਤਾਂ ਦੇ ਵਿੱਚ ਪਰਿਵਾਰ ਛੱਡ ਕੇ ਜਾਣ ਵੀ ਤਾਂ ਜਾਣ ਕਿੱਥੇ? ਤਾਂ ਇਹੀ ਹਾਲਾਤ ਨੇ ਕਿ ਅੱਜ ਉਹੀ ਪਰਿਵਾਰ ਜਿਹੜੇ ਨੇ ਆਪਣੀ ਹੀ ਝੌਂਪੜੀ ਬਣਾਈ ਹੈ ਤੇ ਉੱਥੇ ਰਹਿਣ ਲਈ ਮਜਬੂਰ ਨੇ। ਤਾਂ ਨਾਲ ਬੱਚੇ ਵੀ ਨੇ, ਤਾਂ ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ ਜਿਹੜੀਆਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੀਆਂ ਨੇ। ਆਲੇ ਦੁਆਲੇ ਤੁਸੀਂ ਦੇਖ ਰਹੇ ਹੋ ਜੀ, ਸਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ, ਕਿਉਂਕਿ ਜਿਹੜਾ ਅਜਨਾਲਾ ਹੈ, ਅਜਨਾਲੇ ਦੇ ਵਿੱਚ ਸਭ ਤੋਂ ਵੱਧ ਜਿਹੜੀ ਹੈ ਇਸ ਪਾਣੀ ਦੀ, ਹੜ੍ਹ ਦੀ ਮਾਰ ਪਈ ਹੋਈ ਨਜ਼ਰ ਆ ਰਹੀ ਹੈ। ਤਾਂ ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਰਾਜਵਿੰਦਰ।
ਮਾਤਾ ਜੀ, ਕੀ ਹਾਲਾਤ ਬਣੇ ਹੋਏ ਨੇ? ਮੈਂ ਦੇਖ ਰਿਹਾ ਝੌਂਪੜੀ 'ਚ ਰਹਿਣ ਲਈ ਮਜਬੂਰ ਹੋਏ ਹੋ।
ਬਹੁਤ ਮਾੜਾ, ਰਾਤੀ ਅਸੀਂ ਭਿੱਜ ਕੇ ਹਿਸਾਬ ਨਾਲ ਰਹੇ ਆ ਨਾ, ਬਿਸਤਰੇ ਸਾਡੇ ਆਓ ਇਹ ਧੁੱਪੇ ਪਾਏ ਆ। ਬਹੁਤ ਮੰਦਾ ਹਾਲ ਹੈ ਸਾਡਾ ਨਾ।
ਕਿੰਨਾ ਕੁ ਪਾਣੀ ਚੜ੍ਹ ਆਇਆ ਇੱਧਰ?
ਬਹੁਤ ਜ਼ਿਆਦਾ ਪਾਣੀ ਹੈ। ਆਖਾ ਬਹੁਤ ਜ਼ਿਆਦਾ ਪਾਣੀ ਹੈ।
ਭੈਣੇ, ਕਿਸ ਤਰ੍ਹਾਂ ਦੇ ਹਾਲਾਤ ਨੇ? ਕਿਉਂ ਜੀ ਬੱਚਿਆਂ ਦੇ ਨਾਲ ਰਹਿਣਾ, ਕਿੰਨੀਆਂ ਕੁ ਮੁਸੀਬਤਾਂ ਝੱਲਣੀਆਂ ਪੈ ਰਹੀਆਂ?
ਬਹੁਤ ਔਖਾ ਜੀ, ਬਹੁਤ। ਰਾਤੀ ਸਾਰੇ ਬਹਿ ਕੇ ਰਾਤ ਕੱਟੀ, ਬਹੁਤ ਜ਼ਿਆਦਾ ਮੀਂਹ ਪੈਂਦਾ ਰਿਹਾ, ਬੱਚੇ ਵੀ ਰੋਂਦੇ ਸੀ ਤੇ ਪਸ਼ੂਆਂ ਵੱਲ ਘੜੀ ਘੜੀ ਜਾਣਾ ਪੈਂਦਾ ਸੀ, ਕਿੱਧਰ ਪਸ਼ੂ ਖੜ ਗਿਆ ਜੀ, ਪਸ਼ੂ ਛੱਡ ਕੇ ਨਹੀਂ ਅਸੀਂ ਜਾ ਸਕਦੇ।
ਪਹਿਲਾਂ ਵੀ ਕਦੀ ਇਸ ਤਰ੍ਹਾਂ ਦੇ ਹਾਲਾਤ ਬਣੇ ਸੀ ਜਾਂ ਪਹਿਲੀ ਵਾਰ ਇਹੋ ਜਿਹੇ ਹਾਲਾਤ ਬਣੇ ਨੇ ਤੁਹਾਡੇ ਵਾਸਤੇ?
ਪਹਿਲੀ ਵਾਰੀ ਬਣੀ ਨਹਿਰ, ਆਖਿਆ ਪਹਿਲੀ ਵਾਰੀ ਬਣੀ।
ਹੁਣ ਕੀ ਕਿਸ ਤਰ੍ਹਾਂ ਰੋਜੀ ਰੋਟੀ ਕਿਵੇਂ ਚੱਲ ਰਹੀ ਹੈ? ਰੋਟੀ ਪਾਣੀ ਦਾ ਇੰਤਜ਼ਾਮ ਕਿੱਥੋਂ ਹੋ ਰਿਹਾ ਹੁਣ ਤੁਹਾਡਾ?
ਬਾਬੇ ਦੇ ਜਾਂਦੇ ਜੇ ਰੋਟੀ ਪਾਣੀ, ਆਪ ਤੋਂ ਤਾਂ ਨਹੀਂ ਬਣਦਾ ਹਜੇ। ਹਾਂਜੀ, ਬਹੁਤ ਜ਼ਿਆਦਾ ਮੀਂਹ ਪੈਣ ਦਿਆ ਕੱਲ੍ਹ ਤੋਂ ਲੈ ਕੇ, ਤੇ ਰੋਟੀ ਪਾਣੀ ਬਾਬੇ ਪਹੁੰਚਾ ਜਾਂਦੇ, ਬੱਚੇ ਲਈ ਖਾਣ ਪੀਣ ਲਈ ਦੇ ਜਾਂਦੇ ਸਮਾਨ। ਹਾਂਜੀ।
ਤਾਂ ਮੈਂ ਦੇਖ ਰਿਹਾ ਨੇੜੇ ਤੇੜੇ ਤੇ ਪਾਣੀ ਪਾਣੀ ਨਜ਼ਰ ਆ ਰਿਹਾ, ਤਾਂ ਫਿਰ ਆਉਣ ਜਾਣ ਦਾ ਸਾਧਨ ਹੁਣ ਕੀ ਰਹਿ ਗਏ ਨੇ ਇੱਥੋਂ ਦਾ ਹੀ?
ਨਾ, ਕੁਛ ਨਹੀਂ ਰਹਿ ਗਿਆ, ਬਹੁਤ ਮਾੜਾ ਹਾਲ ਹੈ ਸਾਡਾ। ਹਾਂ, ਆਖਿਆ ਕਿਤੇ ਅਸੀਂ ਜਾ ਸਕਦੇ ਨਹੀਂ, ਅਸੀਂ ਡੰਗਰ ਛੱਡ ਕੇ ਕਿਤੇ ਨਹੀਂ ਜਾ ਸਕਦੇ, ਨਾਲ ਬੱਚੇ ਨੇ ਸਾਡੇ। ਸਾਡਾ ਬਹੁਤ ਮਾੜਾ ਹਾਲ।
ਸਰਕਾਰਾਂ ਦਾ ਕੋਈ ਨੁਮਾਇੰਦਾ ਪਹੁੰਚਿਆ ਇੱਥੋਂ ਤਾਈਂ ਤੁਹਾਡੀ ਮਦਦ ਲਈ ਵਾਸਤੇ ਜਾਂ ਤੁਹਾਡੀ ਕਿਸ ਨੇ ਸਾਰ ਲਈ ਹੁਣ ਤਾਈਂ?
ਨਹੀਂ, ਅਜੇ ਤੱਕ ਨਹੀਂ, ਆਖਿਆ ਅਜੇ ਤੱਕ ਨਹੀਂ।
ਪਰ ਬਹੁਤ ਸਾਰੇ ਸਮਾਜ ਸੇਵੀ ਵੀਰ ਨੇ ਸਾਡੇ ਜਿਹੜੇ ਉਹਨਾਂ ਪਰਿਵਾਰਾਂ ਤਾਈਂ ਪਹੁੰਚ ਰਹੇ ਨੇ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਹੈ, ਤੇ ਤੁਹਾਡੇ ਤਾਈਂ ਮਦਦ ਪਹੁੰਚੀ ਜਾਂ ਨਹੀਂ?
ਲੰਗਰ ਪ੍ਰਸ਼ਾਦਾ ਆਇਆ ਜੀ, ਲੰਗਰ ਪ੍ਰਸ਼ਾਦਾ ਆਇਆ ਜੀ, ਹੋਰ ਨਹੀਂ ਕੋਈ ਹਜੇ ਆਇਆ।
ਹਾਂਜੀ,
ਚਾਰਾ ਚੂਰਾ ਵੀ ਨਹੀਂ ਡੰਗਰਾਂ ਦਾ ਆਇਆ, ਡੰਗਰ ਸਾਡੇ ਪਸ਼ੂ ਭੁੱਖੇ ਬੈਠੇ।
ਕਿੰਨਾ ਕੁ ਨੁਕਸਾਨ ਹੋਇਆ ਹੁਣ ਤਾਈਂ ਤੁਹਾਡਾ?
ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੂੜੀ ਵੀ ਉਹ ਵੀ ਰੁੜ ਗਈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਹੋਰ ਕਿੰਨਾ ਜੋ ਪੂੰਜੀ ਜਿਹੜੀ ਜੋੜੀ ਸੀ ਥੋੜੀ ਬਹੁਤੀ ਉਹ ਬਚਾਅ ਹੋ ਰਿਹਾ? ਜੋ ਸਮਾਨ ਘਰੇਲੂ ਸਮਾਨ ਸੀ ਜਿਹੜਾ ਉਹਦਾ ਬਚਾਅ ਜਾਂ ਉਹ ਵੀ?
ਉਹ ਕੋਠੇ ਤੇ ਚੜਾ ਲਿਆ ਜੀ ਆਪਾਂ, ਮੀਂਹ ਪਾਣੀ ਆਉਣ ਤੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ, ਆਪਾਂ ਕੋਠੇ ਤੇ ਚੜਾ ਲਿਆ ਜੀ। ਹਾਂਜੀ, ਬਾਕੀ ਕੋਈ ਸਾਡਾ ਸਮਾਨ ਥੱਲੇ ਜੀ, ਜਿੰਨਾ ਕੁ ਵਰਤੂ ਅਸੀਂ ਉੱਤੇ ਲੈ ਆਂਦਾ।
ਬਾਕੀ ਸਾਡਾ ਭਿੱਜਣ ਦਿਆ, ਆਖਿਆ ਉਹ ਭਿੱਜਣ ਦਿਆ ਬਹੁਤ ਜ਼ਿਆਦਾ ਪਾਣੀ ਤੇ।
ਬਾਕੀ ਬਹੁਤ ਹੀ ਜ਼ਿਆਦਾ ਪਾਣੀ ਦੇ ਬਾਕੀ।
ਤਾਂ ਜ਼ਰੂਰ ਜੀ, ਤਸਵੀਰਾਂ ਤੁਹਾਡੇ ਨਾਲ ਅਜਨਾਲੇ ਦੇ ਨਾਲ ਜਿਹੜੇ ਪਿੰਡ ਨੇ ਉਹਨਾਂ ਦੀਆਂ ਸਾਂਝੀਆਂ ਜਾ ਰਹੀਆਂ। ਹਾਲਾਤ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਜੀ, ਬਦ ਤੋਂ ਬਦਤਰ ਹਾਲਾਤ ਬਣੇ ਹੋਏ ਨੇ। ਪਰਿਵਾਰਾਂ ਦਾ ਜਿਹੜਾ ਬੁਰਾ ਹਾਲ ਹੈ, ਕਿਉਂਕਿ ਇੱਥੋਂ ਦੇ ਜਿਹੜੇ ਰਹਿਣ ਵਾਲੇ ਨੇ ਉਹ ਬੜੀਆਂ ਮੁਸੀਬਤਾਂ ਝੱਲ ਰਹੇ ਨੇ। ਸੋਚਿਆ ਵੀ ਨਹੀਂ ਸੀ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ, ਪਰ ਰੱਬ ਦੀ ਮਾਰ ਦੇ ਸਾਹਮਣੇ ਕਿਸੇ ਦੀ ਨਹੀਂ ਚੱਲਦੀ। ਇਹ ਜਿਹੜੀ ਆਫਤ ਹੈ ਉਸ ਰੱਬ ਦੀ ਆਫਤ ਹੈ, ਤਾਂ ਉਸ ਨੂੰ ਜਿਹੜਾ ਨਜਿੱਠਣ ਵਾਸਤੇ ਚਾਹੇ ਸਾਡੇ ਸਮਾਜ ਸੇਵੀ ਵੀਰ ਚਾਹੇ ਸਰਕਾਰਾਂ ਪ੍ਰਬੰਧ ਜ਼ਰੂਰ ਕਰ ਰਹੀਆਂ ਨੇ, ਪਰ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਇਸ ਵੇਲੇ ਜ਼ਰੂਰ ਬੇਬਸ ਨਜ਼ਰ ਆ ਰਹੇ ਨੇ। ਕੀ ਨਾਮ ਹੈ ਤੁਹਾਡਾ ਜੀ?
ਅਮਰੀਕ ਸਿੰਘ ਜੀ।
ਸਰ, ਕਿਸ ਤਰ੍ਹਾਂ ਦਾ ਹਾਲਾਤ ਬਣੇ ਹੋਏ ਨੇ ਇੱਥੇ?
ਸਾਡੇ ਹਾਲਾਤ ਜੀ ਬਹੁਤ ਆ, ਸਾਨੂੰ ਨਾ ਸੂਆ ਮਾਰਿਆ ਜੀ ਬਹੁਤ ਜ਼ਿਆਦਾ, ਪਾਣੀ ਜੇ ਗਾਂਹ ਜਾ ਰਿਹਾ ਤੇ ਸਾਡਾ ਜੋ ਇਲਾਕਾ ਸਾਰਾ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਜੀ, ਟਰਾਲੀਆਂ ਭਰ ਭਰ ਕੇ ਰਾਸ਼ਨ ਜਿਹੜਾ ਇੱਥੋਂ ਤਾਈਂ ਪਹੁੰਚਦਾ ਹੈ। ਤਾਂ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਅਜਨਾਲੇ ਦੇ ਪਿੰਡ ਦੀਆਂ, ਤੇ ਜਿਹੜੇ ਰਾਸ਼ਨ ਲੈਣ ਵਾਲੇ ਨੇ ਉਹਨਾਂ ਦੇ ਹਾਲਾਤ ਦੇਖ ਲਓ ਕੀ ਬਣੇ ਹੋਏ ਨੇ। ਉਮੀਦ ਹੁੰਦੀ ਹੈ ਕਿ ਰੋਟੀ ਪਾਣੀ ਦਾ ਇੰਤਜ਼ਾਮ ਹੋ ਜਾਏਗਾ, ਇਸ ਲਈ ਇਹ ਜਿਹੜੇ ਟਰਾਲੀ ਦੇ ਪਿੱਛੇ ਜਾ ਰਹੇ ਨੇ ਸਿਰਫ ਔਰ ਸਿਰਫ ਇਸੇ ਲਈ ਪਹੁੰਚ ਰਹੇ ਨੇ ਕਿ ਉਹਨਾਂ ਨੂੰ ਥੋੜਾ ਬਹੁਤਾ ਰਾਸ਼ਨ ਮੁਹੱਈਆ ਹੋ ਜਾਏ। ਮੈਂ ਦੇਖ ਰਿਹਾ ਜੀ ਬੁਰੇ ਹਾਲਾਤ ਬਣੇ ਹੋਏ ਨੇ, ਟਰਾਲੀਆਂ ਜ਼ਰੂਰ ਆ ਰਹੀਆਂ ਨੇ ਪਰ ਪਰਿਵਾਰਾਂ ਦੇ ਪਰਿਵਾਰ ਜਿਹੜੇ ਰਾਸ਼ਨ ਲੈਣ ਲਈ ਆ।
ਹਾਂਜੀ ਹਾਂਜੀ, ਆ ਰਿਹਾ ਜੀ, ਆ ਰਿਹਾ। ਹਾਂਜੀ ਹਾਂਜੀ, ਬਹੁਤ ਪਾਣੀ ਬਹੁਤ ਆਇਆ ਜੀ, ਨਾਲ ਜੋ ਡੇਰਾ ਸਾਰਾ ਡੁੱਬ ਗਿਆ ਜੀ, ਮਤਲਬ ਪਿੰਡ ਤੇ ਵੀ ਜਾ ਰਿਹਾ ਜੀ ਤੇ ਫਸਲ ਵੀ ਬੜਾ ਨੁਕਸਾਨ ਹੋ ਗਿਆ। ਵੇਖੋ ਕਿਦਾਂ ਸਾਰੇ ਝੋਨੇ ਪੱਕੇ ਸਾਰੇ ਨਾਸ ਹੋ ਗਏ ਸਾਡੇ।
ਹਾਂਜੀ ਹਾਂਜੀ।
ਤੇ ਕੋਈ ਸਰਕਾਰਾਂ ਵੱਲੋਂ ਨੁਮਾਇੰਦੇ ਪਹੁੰਚੇ ਹੋਏ ਨੇ, ਕੋਈ ਮਦਦ ਪਹੁੰਚ ਰਹੀ ਹੈ ਤੁਹਾਨੂੰ?
ਸਰਕਾਰਾਂ ਵੱਲੋਂ ਕੋਈ ਨਹੀਂ ਜੀ ਆਇਆ। ਆ ਕਾਰ ਸੇਵਾ ਵਾਲੇ ਬਾਬੇ ਜਿਹੜੇ ਆ ਜੀ, ਉਹ ਪਹੁੰਚ ਰਹੇ ਆ ਜੀ।
ਜੀ। ਪਰ ਸਰਕਾਰਾਂ ਦੇ ਜਿਹੜੇ ਐਮਐਲਏ ਨੇ, ਮੰਤਰੀ ਨੇ, ਉਹ ਆਂਦੇ ਅਸੀਂ ਪਹੁੰਚ ਰਹੇ ਹਾਂ ਹਰ ਥਾਂ ਤੇ, ਜਿੱਥੇ ਜ਼ਰੂਰਤ ਪੈ ਰਹੀ ਹੈ ਅਸੀਂ ਪਹੁੰਚ ਰਹੇ ਹਾਂ।
ਹਾਂ, ਫੁਲਕਾ ਦੇ ਰਹੇ ਆ। ਉਹ ਜੀ ਹੁਣ ਆਉਣਗੇ ਗਾਂਹ, ਮਤਲਬ ਹਜੇ ਤੱਕ ਨਹੀਂ ਆਏ। ਹਾਂਜੀ ਹਾਂਜੀ, ਹੁਣ ਆ ਰਹੇ।
ਭਾਈ ਇਹ ਤਾਂ ਹੁਣ ਹੜ੍ਹ ਦੀ ਜਿਹੜੀ ਮਾਰ ਪੈ ਰਹੀ ਹੈ, ਇਸ ਤੋਂ ਬਾਅਦ ਦੀਆਂ ਪਰੇਸ਼ਾਨੀਆਂ ਬਹੁਤ ਆਉਣ ਵਾਲੀਆਂ ਨੇ।
ਹਾਂਜੀ ਹਾਂਜੀ, ਬਹੁਤ ਜੀ।
ਇਹ ਜਿਹੜੀਆਂ ਮੁਸੀਬਤਾਂ ਨੇ ਹਜੇ ਸ਼ੁਰੂਆਤ ਹੋਈ ਹੈ, ਹੁਣ ਤਾਂ ਸ਼ੁਰੂਆਤ ਹੋਣੀ ਹੈ ਹਰੇ ਬਹੁਤ ਮੁਸੀਬਤਾਂ ਦੀ।
ਹਾਂਜੀ, ਬਹੁਤ ਜੀ ਬਹੁਤ। ਇਹ ਜੀ ਵਹਿਣ ਪੈ ਗਿਆ ਜੀ ਮਤਲਬ ਦਰਿਆ ਦਾ ਇਹਨੂੰ, ਇਹਦੇ ਹਰ ਸਮੇਂ ਤੰਗੀ ਰਹਿਣੀ ਕਰਨੀ ਹੈ। ਜਾਂ ਧੁੱਸੀਆਂ ਵੱਜ ਜਾਣ ਚੰਗੀ ਤਰ੍ਹਾਂ, ਦਰਿਆ ਵੱਜ ਜਾਏ ਤੇ ਫਿਰ ਚਲੋ ਦੁਨੀਆ ਵਿਚਾਰੀ ਬਚ ਜਾਵੇ। ਤੇ ਜੀ ਬਹੁਤ।
ਕਹਿੰਦੇ ਕਿਸ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਹੈ ਹੁਣ ਤੁਹਾਨੂੰ ਇੱਥੇ?
ਸਾਨੂੰ ਡੰਗਰਾਂ ਵਾਸਤੇ ਚਾਰਾ ਚਾਹੀਦਾ, ਬਹੁਤ ਚਾਰਾ। ਹਾਂਜੀ, ਡੰਗਰਾਂ ਪਸ਼ੂਆਂ ਵਾਸਤੇ ਚਾਰਾ ਚਾਹੀਦਾ।
ਤੇ ਕਹਿੰਦੇ ਹੋਰ ਕੋਈ ਘਰੇਲੂ ਸਮਾਨ ਜਾਂ ਜਿਸ ਤਰ੍ਹਾਂ ਦੀ ਜ਼ਰੂਰਤ ਹੈ ਰਾਸ਼ਨ ਪਾਣੀ ਦੀ?
ਇਹ ਵੀ ਬੇਟਾ ਚਲੋ ਡੰਗਰਾਂ ਦਾ ਪਸ਼ੂਆਂ ਦਾ ਸਮਾਨ ਆ ਜਾਵੇ ਤੇ ਆ ਬਾਬੇ ਆਉਂਦੇ ਨੇ, ਕੋਈ ਆਪਣਾ ਵੀ ਨਾਲ ਆ ਜਾਵੇ ਖਾਣ ਪੀਣ ਵਾਸਤੇ।
ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹਨਾਂ ਪਰਿਵਾਰਾਂ ਦੀਆਂ ਨੇ, ਉਹਨਾਂ ਦਾ ਦਰਦ ਹੈ ਜਿਨ੍ਹਾਂ ਨੇ ਬੜੇ ਚਾਵਾਂ ਦੇ ਨਾਲ ਪਾਈ ਪਾਈ ਜੋੜੀ ਸੀ, ਆਪਣਾ ਰਹਿਣ ਬਸੇਰਾ ਬਣਾਇਆ ਸੀ, ਪਰ ਅੱਜ ਇਹ ਜਿਹੜੇ ਨੇ ਝੌਂਪੜੀਆਂ ਬਣਾ ਕੇ ਰਹਿਣ ਵਾਸਤੇ ਮਜਬੂਰ ਹੋਏ ਪਏ ਨੇ। ਇਹ ਜਿਹੜੀ ਹੈ ਹੜ੍ਹ ਦੀ ਮਾਰ ਜਾਂ ਰੱਬ ਦੀ ਮਾਰ ਪਈ ਹੈ ਇਸ ਏਰੀਏ ਦੇ ਵਿੱਚ, ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ, ਕਿਉਂਕਿ ਜਿਨ੍ਹਾਂ ਨੇ ਪਾਈ ਪਾਈ ਜੋੜੀ ਸੀ, ਮਿਹਨਤ ਦੀ ਪੂੰਜੀ ਜੋੜੀ ਸੀ, ਆਪਣਾ ਰਹਿਣ ਬਸੇਰਾ ਬਣਾਇਆ ਸੀ, ਪਰ ਪਾਣੀ ਜਿਉਂ ਦਾ ਤਿਉਂ ਚੜ੍ਹਦਾ ਆਇਆ ਤਾਂ ਇਹਨਾਂ ਦੇ ਰਹਿਣ ਬਸੇਰੇ ਜਿੱਥੇ ਸੀ ਉੱਥੇ ਵੀ ਪਾਣੀ ਭਰ ਆਇਆ। ਤਾਂ ਹੁਣ ਹਾਲਾਤ ਬਦ ਤੋਂ ਬਦਤਰ ਨੇ। ਤਾਂ ਜ਼ਰੂਰ ਜ਼ਮੀਨੀ ਪੱਧਰ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਜਾ ਰਹੇ ਹਾਂ ਕਿ ਮਦਦ ਦੇ ਨਾਮ ਤੇ ਸਿਰਫ ਔਰ ਸਿਰਫ ਟਰਾਲੀਆਂ ਭਰ ਕੇ ਰਾਸ਼ਨ ਜ਼ਰੂਰ ਆ ਰਿਹਾ, ਜਿਹੜੀਆਂ ਹੋਰ ਮਦਦ ਦੀ ਜ਼ਰੂਰਤ ਹੈ ਉੱਥੋਂ ਤਾਈਂ ਨਹੀਂ ਪਹੁੰਚ ਰਹੀ ਹੈ। ਜਿਵੇਂ ਕਿ ਮੱਝਾਂ ਦਾ ਚਾਰਾ ਚਾਹੀਦਾ ਹੈ, ਉਸ ਤਰ੍ਹਾਂ ਦੀ ਮਦਦ ਚਾਹੀਦੀ ਹੈ ਕਿ ਜਿਸ ਨਾਲ ਇਹਨਾਂ ਦਾ ਆਪਣਾ ਜਿਹੜਾ ਰੁਜ਼ਗਾਰ ਵੀ ਚਾਲੂ ਰਹੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਮੁਸੀਬਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਸਮਾਜ ਸੇਵੀ ਵੀਰਾਂ ਦਾ ਵੀ ਧੰਨਵਾਦ ਹੈ ਕਿ ਉਹ ਹਰ ਲੋੜ ਵਾਸਤੇ ਜਿਹੜੀ ਚੀਜ਼ ਹੈ ਉਹ ਇਹਨਾਂ ਪਰਿਵਾਰਾਂ ਤਾਈਂ ਪਹੁੰਚਾ ਰਹੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।